bikram Singh Majithia ਦੀਆਂ ਮੁਸ਼ਕਲਾਂ ਫਿਰ ਤੋਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਅਜੇ 24 ਘੰਟੇ ਵੀ ਨਹੀਂ ਲੰਘੇ ਸੀ ਸਹੀ ਤਰ੍ਹਾਂ ਕਿ bikram singh majithia ਨੂੰ ਦੁਬਾਰਾ ਸੰਮਨ ਭੇਜ ਦਿੱਤੇ ਗਏ। ਸੰਮਨ ਭੇਜ ਦਿੱਤੇ ਗਏ ਔਰ 27 ਤਰੀਕ ਨੂੰ bikram singh majithia ਨੂੰ ਦੁਬਾਰਾ ਪਟਿਆਲੇ SIT ਦਫ਼ਤਰ ਦੇ ਵਿੱਚ ਬੁਲਾ ਲਿਆ ਗਿਆ। ਪਟਿਆਲੇ ਵਿਖੇ SIT ਦਫ਼ਤਰ ਦੇ ਵਿੱਚ, SIT ਦੇ ਮੁੱਖ ਦਫ਼ਤਰ ਦੇ ਵਿੱਚ ਦੁਬਾਰਾ ਪੁੱਛ ਪੜਤਾਲ ਵਾਸਤੇ ਬੁਲਾ ਲਿਆ ਗਿਆ bikram singh majithia ਦਾ ਡਰੱਗ ਮਾਮਲਾ, ਜਿਹੜਾ ਕਿ 2 ਸਾਲ ਪਹਿਲਾਂ ਸਾਹਮਣੇ ਆਇਆ ਸੀ, ਜਿਸ ਵਾਸਤੇ bikram singh majithia ਨੂੰ ਜੇਲ੍ਹ ਜਾਣਾ ਪਿਆ ਸੀ। ਮਾਮਲਾ ਵੀ ਦਰਜ ਪੁਰਜ਼ੋਰ ਤਰੀਕੇ ਨਾਲ ਕੀਤਾ ਗਿਆ ਸੀ। ਕਾਂਗਰਸ ਦੀ ਸਰਕਾਰ ਸੀ ਉਸ ਵੇਲੇ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ। ਖੈਰ, ਉਸ ਤੋਂ ਬਾਅਦ bikram singh majithia ਨੂੰ ਹੁਣ ਦੁਬਾਰਾ ਸੰਮਨ ਕੀਤਾ ਗਿਆ ਸੀ। ਦੁਬਾਰਾ ਸੰਮਨ ਕੀਤੇ ਜਾਣ ਤੋਂ ਬਾਅਦ bikram singh majithia ਨੂੰ ਦੁਬਾਰਾ ਲੈਟਰ ਭੇਜ ਦਿੱਤੀ ਗਈ। ਅਜੇ ਪਿਛਲੀ ਪੇਸ਼ੀ ਦੇ ਵਿੱਚ bikram singh majithia ਤੋਂ 7 ਘੰਟੇ ਤੱਕ ਪੁੱਛ ਪੜਤਾਲ ਕੀਤੀ ਗਈ ਹੈ। 7 ਘੰਟੇ ਉਹਨਾਂ ਦੇ ਨਾਲ ਸਵਾਲ ਜਵਾਬ ਕੀਤੇ ਗਏ ਸੀ। bikram singh majithia ਅਜੇ ਪਟਿਆਲਿਓਂ ਵਾਪਸ ਗਏ ਸੀ ਕਿ bikram singh majithia ਨੂੰ ਦੁਬਾਰਾ ਸੰਮਨ ਭੇਜ ਦਿੱਤੇ ਗਏ ਔਰ 27 ਤਰੀਕ ਨੂੰ ਬੁਲਾ ਲਿਆ ਗਿਆ। ਇਸ ਦੇ ਪਿੱਛੇ ਇਹ ਵੀ ਕਾਰਨ ਦੱਸਿਆ ਜਾ ਰਿਹਾ ਕਿਉਂਕਿ ਜਿਹੜੇ SIT ਦੇ ਪ੍ਰਧਾਨ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ SIT ਚੱਲ ਰਹੀ ਹੈ, ADGP Mukhwinder Singh Chhina, ਉਹਨਾਂ ਦੀ ਰਿਟਾਇਰਮੈਂਟ 30 ਤਰੀਕ ਨੂੰ ਹੈਗੀ ਹੈ। 30 ਦਸੰਬਰ ਨੂੰ ਉਹਨਾਂ ਦੀ ਰਿਟਾਇਰਮੈਂਟ ਆ ਔਰ ਇਸ ਦੇ ਚੱਲਦੇ ਹੀ ਜਲਦ ਤੋਂ ਜਲਦ ਅਗਲੀ ਤਰੀਕ ਜਿਹੜੀ ਆ ਪਾਈ ਗਈ ਹੈ। ਦੁਬਾਰਾ ਸੰਮਨ ਜਿਹੜੇ ਨੇ ਉਹ ਜਲਦ ਤੋਂ ਜਲਦ ਭੇਜਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਕਿ ਇਹੀ ADGP Chhina ਦੀ ਅਗਵਾਈ ਦੇ ਵਿੱਚ ਦੁਬਾਰਾ ਪੁੱਛ ਪੜਤਾਲ ਕੀਤੀ ਜਾ ਸਕੇ। ਅਜੇ 7 ਘੰਟੇ ਪੁੱਛ ਪੜਤਾਲ ਹੋ ਹਟੀ ਹੈ, 24 ਘੰਟਿਆਂ ਦੇ ਅੰਦਰ ਅੰਦਰ ਦੂਜਾ ਸੰਮਨ ਜਿਹੜਾ ਉਹ ਦੁਬਾਰਾ ਭੇਜ ਦਿੱਤਾ ਗਿਆ ਔਰ bikram majithia ਨੂੰ 27 ਤਰੀਕ ਨੂੰ ਦੁਬਾਰਾ ਬੁਲਾ ਲਿਆ ਗਿਆ। ਇਸ ਉੱਤੇ bikram singh majithia ਨੇ ਦੁਬਾਰਾ ਇਤਰਾਜ਼ ਕੀਤਾ ਆ, ਨਾਲ ਦੀ ਨਾਲ ਇਹ ਵੀ ਕਿਹਾ ਆ ਕਿ ਜਿੰਨੇ ਮਰਜ਼ੀ ਸੰਮਨ ਭੇਜ ਦਿਓ, ਉਹ ਬਿਲਕੁਲ ਵੀ ਪਰਵਾਹ ਨਹੀਂ ਕਰਦੇ, ਨਾ ਹੀ ਉਹ ਇਸ ਚੀਜ਼ ਤੋਂ ਡਰਦੇ ਨੇ। ਜਿਸ ਤਰ੍ਹਾਂ ਦੇ ਬਿਆਨ ਪਹਿਲਾਂ bikram singh majithia ਵੱਲੋਂ ਸਾਹਮਣੇ ਆਏ ਸੀ, ਉਹੋ ਜਿਹੇ ਹੁਣ ਦੁਬਾਰਾ ਸਾਹਮਣੇ ਆ ਰਹੇ ਨੇ ਕਿ ਉਹ ਸਮਨਸ ਤੋਂ ਬਿਲਕੁਲ ਵੀ ਨਹੀਂ ਡਰਦੇ ਔਰ ਨਾਲ ਦੀ ਨਾਲ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਬੁਰੇ ਕਰਨ ਵਾਲਾ ਦਾ ਅੰਤ ਮਾੜਾ ਹੀ ਹੁੰਦਾ ਆ। ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾਂਦੇ ਨੇ, ਉੱਥੇ ਜਾਣ ਤੋਂ ਬਾਅਦ ਇਹ ਬਿਆਨ ਜਾਰੀ ਕਰਦੇ ਨੇ। bikram singh majithia ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਮੱਥਾ ਟੇਕਿਆ ਜਾਂਦਾ, ਨਤਮਸਤਕ ਹੁੰਦੇ ਨੇ, ਉਸ ਤੋਂ ਬਾਅਦ ਇਹ ਬਿਆਨ ਦਿੰਦੇ ਨੇ ਕਿ ਉਹ ਹਰਗਿਜ਼ ਨਹੀਂ ਡਰਦੇ ਇਸ ਕਾਰਵਾਈ ਤੋਂ, ਭਾਵੇਂ ਸੰਮਨ ਜਿੰਨੇ ਮਰਜ਼ੀ ਭੇਜ ਦਿੱਤੇ ਜਾਣ। ਜਦਕਿ ਦੂਜੇ ਪਾਸੇ ਸੰਮਨ ਜਿਹੜਾ 27 ਤਰੀਕ ਦਾ ਉਹ ਜਾਰੀ ਕਰ ਦਿੱਤਾ ਗਿਆ, bikram singh majithia ਨੂੰ ਦੁਬਾਰਾ ਤਲਬ ਕੀਤਾ ਗਿਆ ਆ ਔਰ ਡਰੱਗ ਮਾਮਲੇ ਦੇ ਵਿੱਚ ਹੀ ਪੁੱਛ ਪੜਤਾਲ ਨੂੰ ਲੈ ਕੇ ਸੰਮਨ ਜਾਰੀ ਕੀਤੇ ਗਏ ਨੇ। ਇਸ ਤੋਂ ਪਹਿਲਾਂ bikram singh majithia ਨੇ ਸਾਫ਼ ਇਲਜ਼ਾਮ ਲਾਏ ਸੀ ਕਿ ਉਹਨਾਂ ਨੇ CM Bhagwant Mann ਦੀ ਧੀ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਸੀਗੀ, ਧੀ ਦੇ ਬਿਆਨ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਤੋਂ ਬਾਅਦ ਹੀ ਉਹਨਾਂ ਦੇ ਉੱਤੇ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਵੇਗਾ, ਇਹ ਵੱਡੇ ਸਵਾਲ ਖੜੇ ਕਰ ਰਿਹਾ, ਕਿਉਂਕਿ bikram singh majithia ਦੇ ਉੱਤੇ ਡਰੱਗ ਮਾਮਲੇ ਦੇ ਇਲਜ਼ਾਮ ਨੇ ਔਰ ਉਹ ਇਸ ਮਾਮਲੇ ਨੂੰ ਲੈ ਕੇ ਜੇਲ੍ਹ ਵੀ ਕੱਟ ਆਏ ਨੇ। ਹਾਲਾਂਕਿ ਉਹਨਾਂ ਦਾ ਬਾਰ-ਬਾਰ ਇਹ ਦਾਅਵਾ ਹੈਗਾ ਕਿ ਉਹਨਾਂ ਦੀ ਸ਼ਮੂਲੀਅਤ ਇਸ ਵਿੱਚ ਬਿਲਕੁਲ ਨਹੀਂ ਹੈਗੀ ਹੈ, ਝੂਠੇ ਤੌਰ ਦੇ ਉੱਤੇ ਉਹਨਾਂ ਨੂੰ ਸੱਦਿਆ ਤੇ ਪਰੇਸ਼ਾਨ ਕੀਤਾ ਜਾ ਰਿਹਾ, ਜਦਕਿ ਦੂਜੇ ਪਾਸੇ bikram singh majithia ਨੂੰ ਦੁਬਾਰਾ ਸੱਦ ਲਿਆ ਗਿਆ। ਹੁਣ ਇਸ ਨਵੀਂ ਪੇਸ਼ੀ ਦੇ ਵਿੱਚ ਕੀ ਕੁਝ ਸਾਹਮਣੇ ਆਵੇਗਾ, ਕਿਉਂਕਿ ਮੁਖਵਿੰਦਰ ਸਿੰਘ ਛੀਨਾ ਵੀ 30 ਤਰੀਕ ਨੂੰ ਰਿਟਾਇਰ ਹੋ ਰਹੇ ਨੇ। ਉਹਨਾਂ ਦੀ ਰਿਟਾਇਰਮੈਂਟ ਤੋਂ ਪਹਿਲਾਂ ਪਹਿਲਾਂ ਕੀ bikram singh majithia ਤੇ ਡਰੱਗ ਮਾਮਲੇ ਦੇ ਉੱਤੇ ਕੋਈ ਸੁਣਵਾਈ ਕਰ ਦਿੱਤੀ ਜਾਵੇਗੀ? ਔਰ ਅਜੇ ਤਾਂ ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਨਿਊ ਈਅਰ bikram singh majithia ਦਾ ਜੇਲ੍ਹ ਦੇ ਅੰਦਰ ਹੀ ਮਨਾਇਆ ਜਾਵੇ। ਜੋ ਵੀ ਹੋਏਗਾ ਇਸ ਉੱਤੇ ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਕਾਰਵਾਈ ਜਿਹੜੀ ਆ ਉਹ ਤੇਜ਼ ਕਰ ਦਿੱਤੀ ਗਈ ਹੈ। 27 ਤਰੀਕ ਸੰਮਨ ਭੇਜ ਦਿੱਤੇ ਗਏ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi.
Subscribe to One India channel and never miss an update.